ਅਸੀਂ ਪੀਜ਼ੇ ਬਰਗਰਾਂ ਦਾ ਲੰਗਰ ਨਹੀਂ ਲਾਇਆ, ਅਸੀਂ ਲੰਗਰ ਲਾਇਆ ਇੱਕ ਦਵਾਈਆਂ ਦਾ। ਸਾਰੀਆਂ ਦਵਾਈਆਂ ਜਿਹੜੀ ਆਪਣੇ ਹੱਥ ਲਗਭਗ ਦੋ ਢਾਈ ਸੌ ਇੱਥੇ ਦਵਾਈ ਹੈਗੀ ਆ, ਆਪਣੇ ਵੱਲ ਮੈਡੀਕਲ ਸੁਪਰੀਡੈਂਟ ਵੱਲੋਂ ਦਵਾਈਆਂ ਜਗ੍ਹਾ ਜਗ੍ਹਾ ਦੇਣ ਤੋਂ ਮਨਾ ਕਰ ਦਿੱਤਾ, ਕਹਿੰਦੇ this is not allowed.
ਕਿਹੜਾ ਦਿਨ ਹੈ ਤੇ ਕਿਤੇ ਤੇ ਕੀ ਦਿਨ ਕੀਤਾ ਗਿਆ?
ਪਹਿਲਾਂ ਤੇ ਬਾਜਾਂ ਵਾਲਿਆ ਤੇਰੇ ਹੌਸਲੇ ਸੀ, ਆਪਣੇ ਚਾਰ ਪੁੱਤ ਕੌਮ ਤੋਂ ਵਾਰ ਦਿੱਤੇ, ਲੋਕੀ ਲੱਭਦੇ ਨੇ ਪੁੱਤ ਪੱਥਰਾਂ 'ਚੋਂ, ਤੁਸੀਂ ਪੱਥਰਾਂ ਵਿੱਚ ਹੀ ਚਿਣਵਾ ਦਿੱਤੇ। ਪਹਿਲਾਂ ਤਾਂ ਸਾਡੀ ਪੂਰੀ ਏਕ ਜ਼ਰੀਆ ਟੀਮ ਵੱਲੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਅਸੀਂ ਸੋਚਿਆ ਕਿ ਵੱਖਰੀ ਸ਼ਰਧਾਂਜਲੀ ਸਾਹਿਬਜ਼ਾਦਿਆਂ ਨੂੰ ਦਿੱਤੀ ਜਾਵੇ। ਅਸੀਂ ਪੀਜ਼ੇ ਬਰਗਰਾਂ ਦਾ ਲੰਗਰ ਨਹੀਂ ਲਾਇਆ, ਅਸੀਂ ਲੰਗਰ ਲਾਇਆ ਇੱਕ ਦਵਾਈਆਂ ਦਾ, ਕਿਸੇ ਨੂੰ ਦਵਾਈਆਂ ਹੱਥੋਂ ਕਿਸੇ ਦੀ ਜਾਨ ਨਾ ਜਾਵੇ। ਅੱਜ ਤੇਈ ਤਰੀਕ ਨੂੰ ਗੁਰੂ ਨਾਨਕ ਹਸਪਤਾਲ ਦੀ ਓਪੀਡੀ ਗੇਟ ਦੇ ਉੱਤੇ ਆਪਾਂ ਦਵਾਈਆਂ ਦਾ ਲੰਗਰ ਦੀ ਪਹਿਲਾਂ ਕਿਹਾ ਸੀ ਕਿ ਉੱਥੇ ਲਾਵਾਂਗੇ, ਉੱਥੇ ਸਾਨੂੰ ਮੈਡੀਕਲ ਸੁਪਰੀਡੈਂਟ ਵੱਲੋਂ ਦਵਾਈਆਂ ਜਗ੍ਹਾ ਜਗ੍ਹਾ ਦੇਣ ਤੋਂ ਮਨਾ ਕਰ ਦਿੱਤਾ, ਕਹਿੰਦੇ this is not allowed, ਆਪਾਂ ਜਗ੍ਹਾ ਨਹੀਂ ਦੇ ਸਕਦੇ।
ਕਿਉਂ?
ਕਹਿੰਦੇ ਇਹ ਸਾਡੇ ਕੋਲ ਦਵਾਈਆਂ ਸਾਰੀਆਂ ਪ੍ਰੋਵਾਈਡ ਹੈਗੀਆਂ। ਬਾਈ ਜੇ ਦਵਾਈਆਂ ਤੁਹਾਡੇ ਕੋਲ ਅੰਦਰ ਪ੍ਰੋਵਾਈਡ ਹੈਗੀਆਂ ਵਾ, ਮਿਲ ਰਹੀਆਂ, ਤੇ ਫਿਰ ਇੱਥੇ ਪੇਸ਼ੈਂਟ ਕੀ ਕਰਨ ਆ ਰਹੇ ਨੇ?
ਹੂੰ ਹੂੰ
ਲਗਭਗ ਸੌ ਡੇਢ ਸੌ ਪਰਿਵਾਰ ਉੱਤੇ ਦਵਾਈਆਂ ਲੈ ਕੇ ਜਾ ਚੁੱਕਾ, ਹਜੇ ਵੀ ਮੈਂ ਕਿਹਾ ਦਸ ਵੀਹ ਤੀਹ ਪੇਸ਼ੈਂਟ ਬੈਠੇ ਹੋਣਗੇ ਕਿਉਂਕਿ ਓਪੀਡੀ ਬੰਦ ਹੋ ਚੁੱਕੀ ਆ।
ਹੂੰ ਪਰ ਕਿਉਂ ਕਿਉਂ ਤੁਹਾਨੂੰ ਨਹੀਂ ਲਾਉਣ ਦਿੱਤਾ ਗਿਆ?
ਬਾਈ ਸ਼ਾਇਦ ਉਹਨਾਂ ਦੀ ਆਪਣੀ ਜਿਹੜੀ ਕਮਿਸ਼ਨਾਂ ਜਿਹੜੀਆਂ ਡਾਕਟਰ ਮੈਡੀਕਲ ਸਟੋਰਾਂ ਤੋਂ ਮਿਲਦੀਆਂ ਵਾ, ਜਿਹੜੇ ਡਾਕਟਰ ਦਵਾਈ ਲੈ ਕੇ ਦਿੰਦਾ ਬਾਹਰ ਮੈਡੀਕਲ ਸਟੋਰ ਦੇ ਉੱਤੇ ਕਿ ਦਵਾਈ ਫਲਾਣੇ ਮੈਡੀਕਲ ਸਟੋਰ ਤੋਂ ਲੈ ਲਓ, ਉਹ ਮੈਡੀਕਲ ਸਟੋਰ ਵਾਲੇ ਕਮਿਸ਼ਨ ਤੈਅ ਹੁੰਦੀ ਹੈ ਕਿ ਤੁਹਾਨੂੰ ਪੰਜਾਹ ਪਰਸੈਂਟ ਮਿਲੂਗੀ ਜਾਂ ਲੈਬ ਵਾਲੇ ਦਾ ਟੈਸਟ ਲਿਖੇ ਕਿ ਤੁਹਾਨੂੰ ਸੱਠ ਪਰਸੈਂਟ ਅੰਦਰੋਂ ਕਮਿਸ਼ਨ ਮਿਲੂਗੀ, ਪਰ ਉਹ ਕਮਿਸ਼ਨਾਂ ਉਹਨਾਂ ਦੇ ਰੁਕ ਜਾਣੀਆਂ ਨਹੀਂ, ਉਹਨਾਂ ਦੀ ਸ਼ਾਇਦ ਲੱਖ ਡੇਢ ਲੱਖ ਦੀ ਦਿਹਾੜੀ ਮੁੱਕ ਜਾਣੀ ਬਾਈ।
ਹੂੰ ਤੇ ਫਿਰ ਕਿਹੜੀ ਕਿਹੜੀ ਦਵਾਈਆਂ ਲੰਗਰ ਲਾਇਆ ਖਾਸ ਤੌਰ?
ਬਾਈ ਆਪਣੇ ਕੋਲ ਸਾਰੀਆਂ ਦਵਾਈਆਂ ਜਿਹੜੀ ਆਪਣੇ ਹੱਥ ਲਗਭਗ ਦੋ ਢਾਈ ਸੌ ਇੱਥੇ ਦਵਾਈ ਹੈਗੀ ਆ, ਜਿਹੜੀ ਨਹੀਂ ਵੀ ਆਉਂਦੀ ਬਾਹਰ ਮੈਡੀਕਲ ਤੋਂ ਜਾ ਕੇ ਸਾਰੀ ਆਪਣੇ ਮੈਡੀਕਲ ਸਟੋਰ ਤੋਂ ਜਾ ਕੇ ਸਾਰੀਆਂ ਦਵਾਈਆਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਬਾਈ।
ਕਿਉਂ ਐਵੇਂ ਆਪਣਾ ਜਿਹੜਾ ਕਿਸ ਤਰ੍ਹਾਂ ਦਾ ਮੈਨੇਜ ਕਿਵੇਂ ਕੀਤਾ ਗਿਆ? ਇੰਨੀਆਂ ਦਵਾਈਆਂ ਇਹੋ ਹੀ ਚਾਹੀਦੀਆਂ ਹੋਣਗੀਆਂ ਉਹਨਾਂ ਨੂੰ।
ਬਾਈ ਮੈਨੇਜ ਐਸਾ ਅਸੀਂ ਸੋਚਿਆ ਕਿ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਨੂੰ ਅਸਲੀ ਸ਼ਰਧਾਂਜਲੀ ਇਹੀ ਦੇ ਕੇ ਵੇਖੀਏ ਕਿ ਆਪਾਂ ਦਵਾਈਆਂ ਦਾ ਲੰਗਰ ਲਾ ਕੇ ਵੇਖੀਏ, ਕਿਉਂਕਿ ਇਹ ਜੀ ਜੀ ਜੀ
ਕਿਸੇ ਦੀ ਜਾਨ ਬਚਾਈਏ। ਅੱਛਾ, ਤੇ ਫਿਰ ਨਹੀਂ ਮਤਲਬ ਇਹ ਦਵਾਈਆਂ ਫਿਰ ਕਿਵੇਂ ਤੁਸੀਂ ਮੈਨੇਜ ਕੀਤੀਆਂ ਕਿ ਇਹੋ ਹੀ ਦਵਾਈਆਂ ਚਾਹੀਦੀਆਂ ਉਹਨਾਂ ਨੂੰ?
ਇਹ ਬਾਈ ਜਿਹੜੀ ਮੈਨੇਜ ਕਰਨ ਦੀ ਗੱਲ ਹੈ, ਸਾਰੇ ਸਾਡੇ ਮੈਡੀਕਲ ਸਟੋਰ ਨੇ ਕਰਵਾਈ ਆ, ਜਿਹੜੇ ਓਪੀਡੀ ਦੀਆਂ ਜਿਹੜੀਆਂ ਰੈਗੂਲਰ ਦਵਾਈਆਂ ਹੁੰਦੀਆਂ ਕਿ ਜਿਹੜੀ ਇਹ ਦਵਾਈ ਆਪਣੀ ਓਪੀਡੀ ਵਿੱਚ ਡਾਕਟਰ ਲਿਖ ਕੇ ਦਿੰਦੇ, ਕਿਉਂਕਿ ਮੈਡੀਕਲ ਸਟੋਰ ਵਾਲੇ ਟੱਚ 'ਚ ਹੁੰਦੇ ਨੇ।
ਹੂੰ
ਇਹ ਸਾਰੀਆਂ ਦਵਾਈਆਂ ਸਾਡੇ ਰੱਬ ਰੂਪ ਡੋਨਰਾਂ ਨੇ ਲੈ ਕੇ ਦਿੱਤੀਆਂ, ਅਸੀਂ ਆਪਣੀ ਜੇਬ 'ਚੋਂ ਇੱਕ ਰੁਪਈਆ ਨਹੀਂ ਲਾਇਆ। ਅਸੀਂ ਔਨ ਕੈਮਰਾ ਕਹਿੰਦੇ ਆ, ਅਸੀਂ ਆਪਣੀ ਜੇਬ 'ਚੋਂ ਇੱਕ ਰੁਪਈਆ ਨਹੀਂ ਲਾਉਂਦੇ, ਸਾਰਾ ਸਾਡੇ ਜਿਹੜੀ ਸੇਵਾ ਚੱਲ ਰਹੀ ਰੱਬ ਰੂਪ ਡੋਨਰਾਂ ਦੇ ਸਹਿਯੋਗ ਨਾਲ ਹੀ ਚੱਲ ਰਹੀ ਆ।
ਹੂੰ ਤੇ ਕਿਹੜੇ ਕਿਹੜੇ ਡੋਨਰ, ਕੋਈ ਨਾਮ ਦੱਸਣਾ ਚਾਹੋਗੇ ਜੀ?
ਅੱਜ ਪਾਰਿਸ਼ ਵੀਰ ਜੇ ਕੈਨੇਡਾ ਬਹਿ ਕੇ ਵੀ ਉਹਨਾਂ ਸੇਵਾ ਕੀਤੀ, ਰੇਖਾ ਭੈਣ ਨੇ, ਅਰਸ਼ਪ੍ਰੀਤ ਵੀਰ ਨੇ, ਹਿਮਾਂਸ਼ੂ ਵੀਰ ਨੇ, ਜਿਨ੍ਹਾਂ ਨੇ ਸਿਰਫ ਸਾਨੂੰ ਦਵਾਈਆਂ ਲੈ ਕੇ ਦਿੱਤੀਆਂ, ਅਸੀਂ ਆਪਣੀ ਜੇਬ 'ਚ ਨਹੀਂ ਲਾਏ। ਜਿਹੜੀ ਚਾਲੀ ਪੰਜਾਹ ਹਜ਼ਾਰ ਦੀਆਂ ਦਵਾਈਆਂ ਆਈਆਂ ਸਾਰੇ ਸਾਡੇ ਰੱਬ ਰੂਪ ਡੋਨਰਾਂ ਨੇ ਲੈ ਕੇ ਦਿੱਤੀਆਂ।
ਤੇ ਇਹ ਕੀ ਜ਼ਿੰਦਗੀ ਨਵੀਂ ਦੇਣ ਦਾ ਨਜ਼ਰੀਆ ਜੀ ਇੱਕ ਵੀ?
ਬਾਈ ਇੱਕ ਆਪਾਂ ਸਿਧਾਂਤ ਆਪਣਾ ਨਜ਼ਰੀਆ ਬਦਲੀਏ, ਆਪਾਂ ਲੰਗਰ ਕਰਨ ਦਾ, ਜਿਵੇਂ ਆਪਾਂ ਲੰਗਰ ਦੂਜੇ ਬੀਜ਼ੇ ਬਰਗਰ ਬੜੇ ਵੇਖੇ ਹੋਣਗੇ, ਆਪਾਂ ਇੱਕ ਦਵਾਈਆਂ ਦਾ ਲੰਗਰ ਵੱਖਰੀ ਚੀਜ਼ ਕਰ ਰਹੇ ਹਾਂ। ਸ਼ਾਇਦ ਅਸਲੀ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਇਹੀ ਹੋ ਗਈ ਸਾਡੀ ਬਾਈ।
ਹੂੰ ਤੇ ਹੋਰ ਇੱਦਾਂ ਦੇ ਪ੍ਰਯਾਸ ਕੀਤੇ ਜਾਣਗੇ ਜੀ?
ਬਾਈ ਆਪਣਾ ਡੇਲੀ ਇੱਕ ਅੱਜ ਦੇ ਪ੍ਰਯਾਸ ਨਹੀਂ ਆ, ਅੱਜ ਸਿਰਫ ਦਿਨੇ ਮਿਲ ਰਹੇ ਆਪਾਂ, ਤਿੰਨ ਸੌ ਪੈਂਹਠ ਦਿਨ ਬਾਬੇ ਨਾਨਕ ਦਾ ਲੰਗਰ ਚੱਲਦਾ, ਤਿੰਨ ਸੌ ਪੈਂਹਠ ਦਿਨ ਆਪਾਂ ਦਰਬਾਰ ਸਾਹਿਬ ਲਾਗੇ ਧਰਮ ਸਿੰਘ ਮਾਰਕੀਟ ਆ, ਉਹਦੇ ਬਿਲਕੁਲ ਸਾਹਮਣੇ ਪੰਜਾਬ ਸਿੰਧ ਬੈਂਕ ਦੇ ਏਟੀਐਮ ਦੇ ਬਾਹਰ ਰੋਜ਼ ਤਿੰਨ ਸੌ ਪੈਂਹਠ ਦਿਨ, ਮੀਂਹ ਹੋਵੇ ਹਨੇਰੀ ਹੋਵੇ, ਤਿੰਨ ਸੌ ਪੈਂਹਠ ਦਿਨ।
ਹੂੰ
ਇਹ ਟੀਮ ਪਾਗਲ ਆ, ਬਿਨਾਂ ਨਿਸਵਾਰਥ ਹੋ ਕੇ ਕੋਈ ਤਨਖਾਹਾਂ ਨਹੀਂ ਲੈ ਰਹੇ, ਸਿਰਫ ਇੱਕ ਸੇਵਾ ਆਪਾਂ ਨੂੰ ਭੁੱਖੇ ਆ, ਸਿਰਫ ਬਲੈਸਿੰਗਸ ਦੇ।
ਹੂੰ
ਆਪਾਂ
ਕਿਉਂ ਕਿਉਂ ਮਨ ਚ ਆਇਆ ਕਿ ਇਹ ਕਰਨਾ ਚਾਹੀਦਾ?
ਅਸਲੀ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣ ਦੀ, ਕਿਉਂਕਿ ਜੇ ਲੋਕੀ ਉੱਥੇ ਜਾਂਦੇ, ਸਰਹੰਦ ਜਾਂਦੇ ਬਾਈ, ਸਰਹੰਦ ਜਾ ਕੇ ਬਾਈ ਲੋਕੀ ਅੱਜ ਕੱਲ੍ਹ ਵਾਜੇ ਵੂਜੇ ਲੈ ਕੇ ਟਰਾਲੀਆਂ ਦੇ ਵੱਡੇ ਵੱਡੇ ਸਪੀਕਰ ਲਾ ਕੇ ਜਾ ਰਹੇ ਨੇ। ਚੱਲ ਯਾਰ ਆਪਾਂ ਉੱਥੇ ਜਾਈਏ, ਵਾਜੇ ਵੱਡੇ ਸਪੀਕਰ ਲਾਏ ਹੁੰਦੇ, ਗਾਣੇ ਲੱਗੇ ਹੁੰਦੇ, ਪਰ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਬਾਈ, ਜਦੋਂ ਆਪਣੇ ਘਰ ਕਿਸੇ ਸਾਡੇ ਗੁਰੂ ਗੋਬਿੰਦ ਪਾਤਸ਼ਾਹ ਨੂੰ ਆਪਾਂ ਵੱਡਾ ਜਿਵੇਂ ਪਿਓ ਮੰਨਦੇ ਆ, ਜਾਂ ਆਪਣੇ ਘਰ ਪਿਓ ਭਰਾ ਦੀ ਡੈਥ ਹੋਈ ਹੋਵੇ, ਆਪਾਂ ਘਰੇ ਬਾਈ ਭੋਗ ਸ਼ੋਕ ਮਨਾਉਣ ਜਾਈਦਾ। ਕੋਈ ਕਹਿੰਦਾ ਐਸੇ ਬਾਈ ਇਹ ਤਾਂ ਸੋਚ ਵੀ ਨਹੀਂ ਸਕਦੇ ਯਾਰ ਲੋਕੀ, ਸ਼ਰਮ ਆਉਣੀ ਚਾਹੀਦੀ ਆ, ਲੋਕੀ ਏਡੇ ਏਡੇ ਵੱਡੇ ਸਪੀਕਰ ਲਾ ਕੇ ਜਾਂਦੇ ਬਾਈ।
ਤੇ ਹੁਣ ਅੱਜ ਜਿਹੜਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲਿਆ ਜੀ ਇਹ ਤੁਹਾਡਾ ਲੰਗਰ?
ਬਾਈ ਅੱਜ ਨੌ ਵਜੇ ਤੋਂ ਲੈ ਕੇ ਦੋ ਵੱਜ ਗਏ, ਦੋ ਵਜੇ ਤੱਕ ਗੁਰੂ ਸਾਹਿਬ ਦੀ ਕਿਰਪਾ ਨਾਲ ਲੰਗਰ ਚੱਲ ਰਿਹਾ। ਹਾਈ ਵੀ ਪੇਸ਼ੈਂਟ ਦਸ ਪੰਦਰਾਂ ਬੈਠੇ ਨੇ, ਇਹਨਾਂ ਨੂੰ ਵੀ ਸਾਰਿਆਂ ਨੂੰ ਦਵਾਈ ਦਿੱਤੀ ਜਾਊਗੀ। ਇਹ ਲੰਗਰ ਬਾਈ ਦੋ ਤਿੰਨ ਜਿਹੜੇ ਹੁਣ ਸਾਹਿਬ ਸਤਾਈ ਤਰੀਕ ਤੱਕ ਲੰਗਰ ਚੱਲਦਾ ਰਹੂਗਾ।
ਤੇ ਹੋਰ ਜੇ ਕਿਸੇ ਨੂੰ ਚਾਹੀਦੀ ਹੋਈ ਕੋਈ ਹੋਰ ਦਵਾਈ ਜਿਹੜੀ ਤੁਹਾਡੇ ਕੋਲ ਨਾ ਹੋਵੇ, ਉਹਦਾ ਕੀ ਕਰੋਗੇ?
ਬਾਈ ਉਹ ਮੈਡੀਕਲ ਸਟੋਰ ਤੋਂ ਪ੍ਰੋਵਾਈਡ ਕਰਵਾ ਕੇ ਦੇਵਾਂਗੇ ਬਾਈ ਸਾਰੀਆਂ, ਸਾਰਾ ਬਾਈ ਤਿੰਨ ਸੌ ਜੇ ਫ੍ਰੀ, ਬਿਲਕੁਲ ਫ੍ਰੀ ਆਫ ਕੋਸਟ।
ਅੱਛਾ, ਸਾਰਾ ਮੁਫਤ। ਤੇ ਹੋਰ ਆਉਣ ਵਾਲੇ ਸਮੇਂ 'ਚ ਇੱਦਾਂ ਦੇ ਉਪਰਾਲੇ ਕੀਤੇ ਜਾਣਗੇ?
ਬਾਈ ਲੰਗਰ ਦੀ ਦੱਸਿਆ, ਆਪਾਂ ਲੰਗਰ ਰੋਜ਼ ਕਰ ਰਹੇ ਹਾਂ, ਲੰਗਰ ਇੱਕ ਦਿਨ ਨਹੀਂ ਚੱਲ ਰਿਹਾ ਲੰਗਰ।
ਨਹੀਂ, ਪਰ ਇਸ ਤਰ੍ਹਾਂ ਦੇ ਮੈਡੀਸਨ ਮੈਡੀਸਨ
ਇਹ ਜਿੰਨੇ ਵੀ ਹੋਰ ਵੇਖਾਂਗੇ, ਕੋਈ ਜੇ ਗੁਰੂ ਸਾਹਿਬ ਦਾ ਕੋਈ ਗੁਰਪੁਰਬ ਆਊਗਾ, ਆਪਾਂ ਜ਼ਰੂਰ ਕਰਾਂਗੇ ਬਾਈ ਹੋਰ।
ਠੀਕ ਹੈ। ਚਾਹੋਗੇ ਕੀ ਕੀਤਾ ਹੈ ਜੀ ਇੱਥੇ?
ਬਸ ਇਹ ਹੈ ਕਿ ਸਾਡਾ ਮਨ ਕਰਦਾ ਕਿ ਅਸੀਂ ਸੇਵਾ ਕਰੀਏ, ਵੀ ਘਰੋਂ ਆ ਜਾਈਦਾ ਕਿ ਚਲੋ ਸੇਵਾ ਕਰਨ ਵਾਸਤੇ ਆ ਕਿ ਕਿਸੇ ਦਾ ਭਲਾ ਹੋ ਸਕੇ।
ਹੂੰ
ਸਾਡੇ ਹੱਥਾਂ ਨਾਲ ਰੱਬ ਨੇ ਲਿਖਿਆ ਹੋਇਆ ਕਿ ਤੁਸੀਂ ਜਾ ਕੇ ਸੇਵਾ ਕਰੋ, ਤੇ ਚਲੋ ਕਿਸੇ ਦੀ ਜਾਨ ਬਚਦੀ ਜੇ ਅਸੀਂ ਦਵਾਈ ਕਰਵਾ ਵੀ ਦਿੰਦੇ ਪ੍ਰੋਵਾਈਡ। ਤੇ
ਕਿੰਨੀ ਵਡਮੁੱਲੀ ਸੇਵਾ ਸਮਝਦੇ ਹੋ ਉਹਨੂੰ?
ਇਹ ਤਾਂ ਸਾਡੇ ਆਪਣੇ ਵੀਰ ਜੀ ਕਰਮ ਹੈ ਕਿ ਜਿਹੜਾ ਸਭ ਨੇ ਰੱਬ ਨੇ ਸਾਨੂੰ ਐਡਾ ਕੀਤਾ ਕਿ ਇਹ ਵਾਲੇ ਕਰਮ ਅਸੀਂ ਕਰਦੇ ਪਏ ਆ।
ਹੂੰ ਤੇ ਹੋਰ ਸਾਰੇ ਲੋਕ ਖੁਸ਼ ਸੈਟੀਸਫਾਈ ਜਾ ਰਹੇ ਨੇ?
ਹਾਂਜੀ, ਸਾਰੇ ਲੋਕ ਕੋਸ਼ਿਸ਼ ਇਹੀ ਹੈ ਕਿ ਖੁਸ਼ ਜਾ ਰਹੇ। ਜਿਹੜਾ ਵੀ ਅਸੀਂ ਲਿਆ ਰਹੇ ਸੀਗੇ ਕਿ ਮੈਡੀਸਿਨ ਵਾਸਤੇ, ਉਹਨਾਂ ਦੇ ਵਿੱਚ ਇੱਕ ਦੋ ਟਿਕ ਲੱਗੀ ਹੋਈ ਸੀਗੀ ਕਿ ਹਾਂਜੀ ਇੱਕ ਦੋ ਮੈਡੀਸਿਨ ਅੰਦਰੋਂ ਮਿਲੀਆਂ, ਜਿਹੜੀ ਬਾਕੀ ਮੈਡੀਸਿਨ ਸੀ ਉਹ ਮੈਡੀਕਲ ਸਟੋਰ ਤੋਂ ਲੈ ਕੇ ਜਾ ਰਹੇ ਸੀਗੇ।
ਹੂੰ
ਉਹ ਨੋਰਮਲ ਬੰਦਾ ਹੈ ਜਿਹੜੇ ਬੜਾ ਖੁਸ਼ ਹੋ ਕੇ ਇੱਥੇ ਆਏ ਕਿ ਨਹੀਂ ਜੀ ਹਾਂਜੀ ਲੰਗਰ ਲੱਗਾ, ਅਸੀਂ ਜਾ ਆਈਏ ਕਿ ਬਸ ਸਾਨੂੰ ਇਹ 'ਚ ਹੋ ਜੇ।
ਸਾਹਿਬਜ਼ਾਦਿਆਂ ਨੂੰ ਕਿੰਨੀ ਵੱਡੀ ਸ਼ਰਧਾਂਜਲੀ ਹੈ?
ਬਹੁਤ ਜ਼ਿਆਦਾ ਵੱਡੀ। ਸਾਹਿਬਜ਼ਾਦਿਆਂ ਦੇ ਅੱਜ ਅਸੀਂ ਮੰਨਦੇ ਹਾਂ ਕਿ ਅਸੀਂ ਬੜੇ ਕਿਸਮਤ ਵਾਲੇ ਆ ਕਿ ਉਹਨਾਂ ਦੀ ਸ਼ਹਾਦਤ 'ਚ ਅਸੀਂ ਇਹ ਲੰਗਰ ਲਗਾਇਆ। ਅਸੀਂ ਬੜੀ ਕਿਸਮਤ ਵਾਲੇ ਲੋਕ।
ਸੇਵਾ ਕਰਨਾ ਹੈ।
ਮਕਸਦ ਇਹੀ ਹੈ ਕਿ ਉਹਨਾਂ ਦੀ ਸ਼ਹਾਦਤ ਨੂੰ ਆਪਾਂ ਰਿਪਰੈਜ਼ੈਂਟ ਕੀਤਾ ਹੈ ਕਿ ਉਹਨਾਂ ਦੀ ਸ਼ਹਾਦਤ ਦੇ ਵਿੱਚ ਜਿਹੜੇ ਵੀ ਜਨ ਨੌਜਵਾਨ ਨੇ ਜਿਹੜੇ ਮਰ ਰਹੇ ਨੇ ਦਵਾਈਆਂ ਦੇ ਪਿੱਛੋਂ, ਕਿ ਉਹਨਾਂ ਨੂੰ ਦਵਾਈਆਂ ਨਹੀਂ ਮਿਲ ਰਹੀਆਂ, ਗਰੀਬ ਤੋਂ ਗਰੀਬ ਇੱਥੇ ਹਰੇਕ ਆ ਰਿਹਾ, ਅਮੀਰ ਵੀ ਆ ਰਹੇ, ਗਰੀਬ ਵੀ ਆ ਰਹੇ, ਕਿ ਦਵਾਈਆਂ ਲੈ ਕੇ ਜਾ ਰਹੇ ਨੇ। ਕਿ ਇਹੀ ਹੈ ਕਿ ਬਸ ਉਹਨਾਂ ਦੀਆਂ ਦੁਆਵਾਂ ਅਸੀਂ ਖੱਟਦੇ ਹਾਂ, ਭਾਵੇਂ ਮੀਂਹ ਹੋਵੇ ਭਾਵੇਂ ਹਨੇਰੀ ਹੋਵੇ, ਅਸੀਂ ਹਮੇਸ਼ਾ ਸੇਵਾ ਕਰਦੇ ਹਾਂ ਅਤੇ ਅਸੀਂ ਕਰਦੇ ਵੀ ਰਵਾਂਗੇ।
ਤੇ ਇਹ ਅੱਜ ਕੀ ਕੀ ਕਾਹਦਾ ਲੰਗਰ ਲਗਾਇਆ ਗਿਆ?
ਅੱਜ ਅਸੀਂ ਇਸ ਲਈ ਕੀਤਾ, ਛੋਟੇ ਸਾਹਿਬਜ਼ਾਦਿਆਂ ਨੇ ਜੋ ਸ਼ਹੀਦੀ ਦਿੱਤੀ ਹੈ ਅਤੇ ਉਸੇ ਦੇ ਸ਼ਹਾਦਤ 'ਤੇ ਅਸੀਂ ਇਹ ਲੰਗਰ ਲਗਾਇਆ ਕਿ ਸਭਨਾਂ ਨੂੰ ਦਵਾਈ ਮਿਲੇ ਅਤੇ ਸਭ ਚੰਗੇ ਹੋਣ।
ਤੇ ਕਿੰਨੀ ਦੇਰ ਤੱਕ ਚੱਲਦਾ ਰਹੇਗਾ ਫਿਰ?
ਇਹ ਜਿੰਨੀ ਦੇਰ ਤੱਕ ਮਰੀਜ਼ ਆਈ ਜਾਣਗੇ, ਅਸੀਂ ਉਹਨਾਂ ਨੂੰ ਭੁਗਤਾਈ ਜਾਵਾਂਗੇ।
ਤੇ ਹੋਰ ਵੀ ਆਉਣ ਵਾਲੇ ਸਮੇਂ 'ਚ ਕੰਮ ਕਰੋਗੇ ਇੱਦਾਂ ਦਾ?
ਹਾਂਜੀ ਹਾਂਜੀ ਅਸੀਂ ਤਿੰਨ ਸੌ ਪੈਂਹਠ ਦਿਨ ਕੰਮ ਕਰਦੇ ਹਾਂ ਅਤੇ ਅਸੀਂ ਅੱਗੇ ਵੀ ਹੋਰ ਕਰਾਂਗੇ।